ਸਰ ਘਟਾ ਦਿਓ ਜੀ ਹਾਂ ਜੀ ਸਰ ਲੋ ਜੀ ਸਾਰਿਆਂ ਨੂੰ ਨਹੀਂ ਨਹੀਂ ਨਾਲ ਨਾਲ ਜੀ ਹਾਂ ਸਰ ਦੇਖੋ ਜੀ ਸਰ ਉਹ ਦੇਖੋ ਤਾ 11 ਠੀਕ ਹੈ ਠੀਕ ਹੈ ਹਾਂਜੀ ਸਰ ਦੱਸਦੇ ਆ ਜਿਹਦੇ ਬਾਰੇ ਅੱਜ ਆਪਾਂ ਆਪਣੇ ਪਿੰਡ ਜੱਦੀ ਪਿੰਡ ਯਾਤਰਿਕਰ ਚ ਆਇਆ ਇਹ ਸਾਡੀ ਕਰਮ ਭੂਮੀ ਵੀ ਆ ਔਰ ਇਸ ਨਗਰ ਦੀ ਮਿੱਟੀ ਨੇ ਬਹੁਤ ਕੁਝ ਸਾਡੇ ਪਰਿਵਾਰ ਨੂੰ ਦਿੱਤਾ ਜਿਹਦਾ ਮੈਂ ਸਮਝ ਨਾ ਕਰਦਾਂ ਜ਼ਿੰਦਗੀ ਵੀ ਕਾਰ ਨਹੀਂ ਸਕਾਂਗੇ ਸੋ ਅੱਜ ਮੇਰਾ ਮਨਸੀ ਵੀ ਇਸ ਨਗਰ ਦੇ ਵਿੱਚ ਸਿਹਤ ਸੂਚਤਾ ਜਿਹੜੀਆਂ ਨੇ ਉਹ ਮੁਕਮਲ ਹੋਣ ਸਭ ਤੋਂ ਪਹਿਲਾਂ ਇੱਥੇ ਆਲਰੇਡੀ ਹੈਲਥ ਸੈਂਟਰ ਜਿਹੜਾ ਉਹ ਚੱਲ ਰਿਹਾ ਸੀਗਾ ਉਹਦੇ ਨਾਲ ਆਮ ਆਦਮੀ ਕਲੀਨਿਕ ਵੀ ਖੋਲ ਦਿੱਤਾ ਜਿਸ ਦੇ ਨਾਲ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਤੇ 46 49 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ ਅੱਜ ਆਪਾਂ ਹੈਲਥ ਵੈਲਨੈਸ ਸੈਂਟਰ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਇਹ ਜਿਹੜਾ ਸੈਂਟਰ ਆ 35 ਲੱਖ ਦੀ ਕੀਮਤ ਦੇ ਨਾਲ ਇਹ ਤਿਆਰ ਹੋਊਗਾ ਇੱਧਰ ਬਕਾਇਦਾ ਦੋ ਕਮਰੇ ਇੱਕ ਹਾਲ ਇਹ ਸਾਰੀਆਂ ਚੀਜ਼ਾਂ ਬਣਨਗੀਆਂ ਇੱਥੇ ਸਾਡੇ ਕਮਿਊਨਿਟੀ ਹੈਲਥ ਆਫੀਸਰ ਨਰਸਸ ਸਟਾਫ ਨਰਸ ਸੀ ਐਨ ਐਮ ਇਹ ਸਾਰੇ ਬੱਟਣਗੇ ਤਾਂ ਕਿ ਜੜੀਆਂ ਕੋਈ ਬਿਮਾਰੀਆਂ ਨੇ ਕੋ ਹਾਰਟ ਦੀਆ ਕੋ ਸ਼ੂਗਰ ਦੀਆ ਕੋ ਬੀ ਪੀ ਦੀਆ ਔਰ ਖਾਸ ਕਰਕੇ ਜੜੀਆਂ ਮਹਿਲਾਵਾ ਗਰਭਵਤੀ ਨੇ ਉਹਨਾਂ ਦੇ ਟੈਸਟ ਵਾਸਤੇ ਇਹ ਸੈਂਟਰ ਜਿਹੜਾ ਉਹ ਬਹੁਤ ਤਾਂ ਮੈਂ ਸਮਝਦਾ ਵੀ ਸਾਇ ਹੋਏਗਾ ਔਰ ਇਹਦੇ ਹੈਲਥ ਵੈਲਨੈਸ ਸੈਂਟਰ ਦੇ ਚੱਲਣ ਦੇ ਨਾਲ ਹੁਣ ਜਿਹੜੀਆਂ ਸਿਹਤ ਸੇਵਾਵਾਂ ਦੀਆਂ ਸਾਰੀਆਂ ਇਹ ਸਹੂਲਤਾਂ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਉਪਲਬਧ ਹੋ ਗਈਆਂ ਨੇ ਇੱਥੇ ਸਬ ਸੈਂਟਰ ਵੀ ਆ ਇੱਥੇ ਆਮ ਆਦਿ ਵੀ ਕਲੀਨਿਕ ਵੀ ਆ ਔਰ ਹੈਲਥ ਵੈਲਨੈਸ ਸੈਂਟਰ ਜਿਹੜਾ 35 ਲੱਖ ਦੇ ਨਾਲ ਇਹ ਅੱਜ ਇਹਦਾ ਨਹੀਂ ਪਤਾ ਰੱਖਦਾ ਸਮਾਸ ਕਰਦਾ ਬਾਦੂਆ ਸਾਹਿਬ ਤਿੰਨ ਕ ਮਹੀਨੇ ਚ ਤਿੰਨ ਕ ਮਹੀਨੇ ਚ ਇਹਨੂੰ ਕੰਪਲੀਟ ਕਰ ਦਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਦੇ ਲੋਕ ਇਹਦਾ ਫਾਇਦਾ ਉਠਾ ਸਕਣਗੇ ਇਹਦੇ ਨਾਲ ਨਾਲ ਹੀ ਅੱਜ ਆਪਾਂ ਸਾਧੂ ਚੱਕ ਪਿੰਡ ਦੇ ਵਿੱਚ ਵੀ ਹੈਲਥ ਔਰ ਵੈਲਨੈਸ ਸੈਂਟਰ 35 ਲੱਖ ਦੇ ਨਾਲ ਉੱਥੇ ਵੀ ਬਣਾਉਣ ਜਾ ਰਹੇ ਆ ਔਰ ਕੱਲ ਮੈਂ ਸ਼ਾਮ ਨੂੰ ਹਮਰਾਜਪੁਰ ਦੇ ਵਿੱਚ ਨੀ ਪਤਾ ਰੱਖ ਕੇ ਆਇਆ ਹੈਲਥ ਐਂਡ ਵੈਲਨੈਸ ਸੈਂਟਰ ਦਾ ਸੋ ਅੱਜ ਦੇ ਕੱਲ ਦੇ ਵਿੱਚ ਤਿੰਨ ਹੈਲਥ ਵੈਲਨੈਸ ਸੈਂਟਰ ਜਿਹੜੇ ਨੇ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਿੰਨ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੋ ਕਹਿਣ ਤੋਂ ਭਾਵ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ 2022 ਚ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਸਿਹਤ ਸੇਵਾਵਾਂ ਸਸਤੀਆਂ ਫ੍ਰੀ ਔਰ ਮਿਆਰੀ ਦਵਾਈਆਂ ਔਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਵਾਅਦਾ ਪੂਰਾ ਹੋਇਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬ੍ਰਵੀਰ ਸਿੰਘ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਦਾਸਪੁਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਵਾਸਤੇ ਕੋਈ ਕਸਮ ਨਹੀਂ ਛੱਡੀ ਔਰ ਅੱਜ ਮੈਨੂੰ ਇਹ ਵੀ ਮਾਣ ਤੇ ਫਖਰ ਆ ਕਿ ਮੇਰਾ ਆਪਣਾ ਜੱਦੀ ਪਿੰਡ ਜਿੱਥੇ ਇਹਨਾਂ ਚੀਜ਼ਾਂ ਦੀ ਲੋੜ ਸੀ ਔਰ ਪਿਛਲੇ ਕਈ ਸਾਲਾਂ ਤੋਂ ਉਹ ਇਹਨਾਂ ਗੋਲਿਆ ਗਿਆ ਸੀਗਾ ਅੱਜ ਉਥੇ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਸ਼ੁਰੂ ਹੋ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 2.5 ਦਿਨ ਕਰੋੜ ਰੁਪਏ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਔਰ ਸਾਰੇ ਪਾਸੇ ਅਜ ਨਗਰ ਦੇ ਵਿੱਚ ਕੰਮ ਲੱਗੇ ਨੇ ਸੋ ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਓੰਕਾਰ ਸਿੰਘ ਜੀ ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਨਗਰ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਥੇ ਆਈਆਂ ਨੇ ਸੋ ਮੈਂ ਸਾਰਿਆਂ ਦਾ ਮਾਣ ਨਾ ਲੈਂਦਾ ਹੋਇਆ ਇਸ ਨਗਰ ਦੇਸ਼ ਦੇ ਨਹੀਂ ਵੀ ਪਤਵੰਤੇ ਨੇ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਾਸ ਇਸ ਨਗਰ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ ਜੋ ਵੱਧ ਤੋਂ ਵੱਧ ਉਪਰਾਲੇ ਹੋ ਸਕਣਗੇ ਇਸ ਨਗਰ ਲਈ ਤੇ ਸਮੁੱਚੇ ਹਲਕੇ ਵਾਸਤੇ ਉਹਦੇ ਦੇ ਕੋਈ ਕਸੀ ਕਸਰ ਨਹੀਂ ਛੱਡਾਂਗੇ ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਿਕਾਸ ਔਰ ਸੇਵਾ ਨੂੰ ਅੱਗੇ ਰੱਖ ਕੇ ਸਮੁੱਚੇ ਅਰਦਾਸਪੁਰ ਵਿਧਾਨ ਸਭਾ ਹਲਕੇ ਦੀ ਸੇਵਾ ਕਰਨਾ ਮੇਰੀ ਡਿਊਟੀ ਆ ਔਰ ਕਾਲਪੁਰਖ ਦਾ ਆਸ਼ੀਰਵਾਦ ਲੈ ਕੇ ਦਿਨ ਰਾਤ ਕੋਸ਼ਿਸ਼ ਕਰ ਰਿਹਾ ਕਿ ਵਿਕਾਸ ਦੀ ਗੱਡੀ ਕਿਤੇ ਰੁਕੇ ਨਾ ਤੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਹਰ ਕੋਨੇ ਦੇ ਵਿੱਚ ਵਿਕਾਸ ਜਿਹੜਾ ਉਹ ਅੱਗੇ ਆਵੇ ਤਾਂ ਕਿ ਲੋਕਾਂ ਦੀ ਜ਼ਿੰਦਗੀ ਸੁਖੈਣੀ ਹੋ ਸਕੇ ਲੋਕਾਂ ਦਾ ਜੀਵਨ ਸਤਾਰ ਉੱਪਰ ਚੁੱਕਿਆ ਜਾ ਸਕੇ ਔਰ ਲੋਕ ਇਹ ਜ਼ਿੰਦਗੀ ਦਾ ਆਨੰਦ ਲੈ ਸਕੇ ਧੰਨਵਾਦ ਪਹਿਲਾਂ ਤੇ ਮੈਂ ਬੈਲ ਸਾਹਿਬ ਦਾ ਬੜਾ ਜੀਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਪਿੰਡ ਨੂੰ ਸਭ ਤੋਂ ਅੱਗੇ ਰੱਖ ਕੇ ਕੋਈ ਵੀ ਇੱਥੇ ਚੀਜ਼ ਹੁੰਦੀ ਆ ਨਾ ਸਭ ਤੋਂ ਪਹਿਲਾਂ ਸਾਡੇ ਪਿੰਡ ਨੂੰ ਮਿਲਦੀ ਹੈ ਅੱਗੇ ਇੱਕ ਮੁਲਾਜ਼ਮ ਆਏ ਸੀਗੇ ਦੇਖਣ ਬੇਨਤੀ ਮਾਰਨ ਆਏ ਸੀਗੇ ਜੋ ਕਹਿੰਦੇ ਵੀ ਬੈਲ ਸਾਹਿਬ ਪਹਿਲਾਂ ਆਪਣੇ ਪਿੰਡ ਨੂੰ ਕਿਉਂ ਉਹਨਾਂ ਨੂੰ ਪਤਾ ਨਹੀਂ ਪਹਿਲਾਂ ਤੇ ਵੀ ਆਪਣੇ ਪਿੰਡ ਤੇ ਮਤਲਬ ਵੀ ਇਸ ਪਿੰਡ ਦੇ ਹੀ ਨੇ ਉਹ ਕਹਿੰਦੇ ਵੀ ਪਹਿਲਾਂ ਹਯਾਦ ਨੂੰ ਕਿਉਂ ਮਿਲਦਾ ਮੈਂ ਇਹ ਉਹਨਾਂ ਦਾ ਜੱਦੀ ਹਲਕੇ ਪਿੰਡ ਆ ਉਹਨਾਂ ਨੇ ਜੋ ਵੀ ਲੈਣਾ ਪਹਿਲਾਂ ਇੱਥੇ ਆਉਣਾ ਫੇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਇਸ ਹਸਪੀਟਲ ਲਈ ਇਹ ਮੁਲਾਜ਼ਮ ਸਾਰੇ ਬਾਹਰ ਬੈਂਦੇ ਸੀ ਧੁੱਪੇ ਬੈਂਦੇ ਸੀ ਤੇ ਇਹਨਾਂ ਦਾ ਇਹਨਾਂ ਦਾ ਵੀ ਬੜੀ ਮੁਸ਼ਕਲ ਸੀਗੀ ਇੰਜੈਕਸ਼ਨ ਲਾਉਣ ਦੀ ਤੇ ਮੈਂ ਤਿਲੋਂ ਧੰਨਵਾਦ ਕਰਦਾ ਮੈਨਸਾਉ ਦਾ ਟੀਮ ਨੇ ਕਿੰਨਾ ਸੋਚਣਾ ਲੱਗਿਆ ਹਮਣਾ ਦਿਖਾਈ ਪਿਛੇ ਅੜਾ ਯਾਰੋਂ ਆਇਦਾ ਪਿਛੋੜਾ ਪਿਛੋੜ ਨੂੰ ਕਰੇ ਦੋ ਜਾ ਪੂਰਾ ਸ਼ਾਟ ਦਿਖਾ ਦੇ ਲੰਬਾ ਪਾਣੀ ਪੀ ਪਾਣੀ ਪੀ ਹੋਰ ਵੀ ਇਹ ਜਿਹੜੇ ਸੈਂਟਰ ਮੰਨ ਲਓ ਸਭ ਤੋਂ ਚਾਰਵੇਂ ਤੇ ਪਹਿਲੀ ਗੋਲ ਰੈਂਡ ਥੈਂਕ ਯੂ ਸਰ

ਸਸੀ ਗੱਲ ਜੀ ਸਾਰਿਆਂ ਨੂੰ ਮੈਂ ਡਾਕਟਰ ਹੇਮੰਤ ਦੁੱਲੀ ਕਮਿਟੀ ਹੈਲਥ ਅਫਸਰ ਹਿਆਤ ਨਗਰ ਅੱਜ ਸਾਡੇ ਇੱਥੇ ਹੈਲਥ ਅਵੇਲੇ ਸੈਂਟਰ ਨੀ ਪੱਤਰ ਰੱਖਿਆ ਗਿਆ ਜੀ ਕਿਉਂਕਿ ਸਾਨੂੰ ਇੱਥੇ ਬੜੀ ਪ੍ਰੇਸ਼ਾਨੀ ਆਉਂਦੀ ਸੀ ਬਿਆਂ ਵਿੱਚ ਬੱਚਿਆਂ ਨੂੰ ਟੀਕੇ ਲਗਾਉਣ ਚ ਏਐਨਸੀ ਨੂੰ ਕਵਰ ਕਰਨ ਵਿੱਚ ਤੇ ਅੱਜ ਬੈ ਸਾਹਿਬ ਨੇ ਇੱਥੇ ਹੈਲਥ ਅਵੇਲੇ ਸੈਂਟਰ ਦਾ ਨੀ ਪੱਤਰ ਰੱਖਿਆ ਜੀ ਆਪਾਂ ਬਹੁਤ ਖੁਸ਼ ਹਾਂ ਜੀ ਸਾਡੇ ਬਹੁਤ ਆ ਪ੍ਰੋਗਰੈਸਮੈਂਟ ਹੈ ਕਿ ਜਿਹੜੀ ਆਪਾਂ ਹੈਲਥ ਸੂਵਿਧਾ ਪਹਿਲਾਂ ਦੇ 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 ਸੀ ਹੁਣ ਆਪਾਂ ਉਹ ਵਧੇਰੇ ਤਰੀਕਿਆਂ ਨਾਲ ਲੋਕਾਂ ਨੂੰ ਦੇ ਪਾਵਾਂਗੇ ਤੇ ਇਹ ਬਹੁਤ ਅੱਛਾ ਉਪਰਾਲਾ ਹੈ え બહુ બહુ शुक्रिया करता हूं प्रशासन का मैं थैंक यू जी